ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। ਸ੍ਰੀ ਰਾਗ ਮਹੱਲਾ ਪੰਜਵਾਂ। ਸ਼ਰਨ ਪਏ ਪ੍ਰਭ ਆਪਣੇ, ਗੁਰ ਹੋਆ ਕਿਰਪਾਲ। ਸਤਿਗੁਰ ਕੈ ਉਪਦੇਸਿਐ, ਬਿਨਸੇ ਸਰਬ ਜੰਜਾਲ। ਅੰਦਰ ਲਗਾ RAM ਨਾਮ ਅੰਮ੍ਰਿਤ ਨਦਰ ਨਿਹਾਲ। ਮਨ ਮੇਰੇ ਸਤਿਗੁਰ ਸੇਵਾ ਸਾਰ, ਕਰੇ ਦਇਆ ਪ੍ਰਭ ਆਪਣੀ, ਇਕ ਨਿਮਖ ਨਾ ਮਨਹੁ ਵਿਸਾਰ। ਰਹਾਉ। ਗੁਣ ਗੋਬਿੰਦ ਨਿਤ ਗਾਵੀਐ, ਅਵਗੁਣ ਕਟਣ ਹਾਰ। ਬਿਨ ਹਰ ਨਾਮ ਨ ਸੁਖ ਹੋਏ, ਕਰ ਡਿਠੇ ਵਿਸਥਾਰ। ਸਹਜੇ ਸਿਫਤੀ ਰਤਿਆ, ਭਵਜਲ ਉਤਰੇ ਪਾਰ। ਤੀਰਥ ਵਰਤ ਲਖ ਸੰਜਮਾ, ਪਾਈਐ ਸਾਧੂ ਧੂਰ। ਲੋਕ ਕਮਾਵੈ ਕਿਸ ਤੇ, ਜਾਂ ਵੇਖੈ ਸਦਾ ਹਜੂਰ। ਅੰਤ ਅੰਤ ਰਬ ਰਹਿਆ, ਪ੍ਰਭ ਮੇਰਾ ਭਰਪੂਰ। ਸੱਚ ਪਾਤਸ਼ਾਹੀ ਅੰਮ੍ਰਿਤ ਸੱਚ, ਸੱਚੇ ਸੱਚਾ ਥਾਨ। ਸੱਚੀ ਕੁਦਰਤ ਧਾਰੀਅਨ, ਸੱਚ ਸਿਰ ਜਿਉਨ ਜਹਾਨ। ਨਾਨਕ ਜਪੀਐ ਸਚ ਨਾਮ, ਹਉ ਸਦਾ ਸਦਾ ਕੁਰਬਾਨ। ਨਾਨਕ ਜਪੀਐ ਸਚ ਨਾਮ, ਹਉ ਸਦਾ ਸਦਾ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਬੇਅੰਤ ਸੰਗਤਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਵਿਖੇ, ਜਿੱਥੇ ਅੰਮ੍ਰਿਤ ਵੇਲੇ ਮਹਾਰਾਜ ਦੇ ਸੋਹਣੇ ਪ੍ਰਕਾਸ਼ ਹੁੰਦੇ ਆ, ਸ੍ਰੀ ਆਸਾ ਵਾਰ ਦੇ ਪੰਜ ਬਾਣੀਆਂ ਦੇ ਨਿਤਨੇਮ, ਸ੍ਰੀ ਆਸਾ ਵਾਰ ਦੇ ਕੀਰਤਨ ਹਰਜਸ, ਅੰਮ੍ਰਿਤਮਈ ਬਾਣੀ ਦੀ ਕਥਾ, ਇਤਿਹਾਸ ਦੀਆਂ ਵਿਚਾਰਾਂ ਸਮੇਂ ਨਾਲ ਸਮੇਂ ਨਾਲ ਕੀਰਤਨ ਹੁੰਦੇ ਆ। ਉੱਥੇ ਜਦੋਂ ਵੀ ਜਿੱਥੇ ਹਰ ਆਰਾਧੀਐ ਤਿੱਥੈ ਹਰ ਮਿੱਤ ਸਹਾਈ, ਜਹ ਜਹ ਪੇਖੋ ਤਹ ਹਜੂਰ ਦੂਰ ਕਤਹੁ ਨਾ ਜਾਈ। ਜਿੱਥੇ ਵੀ ਉਹਨੂੰ ਸਾਖੀ ਜਾਣ ਕੇ ਪਰਮਾਤਮਾ ਦਾ ਜਸ ਕਰੀਏ, ਉੱਥੇ ਮਹਾਰਾਜ ਹਾਜ਼ਰ ਹੋ ਕੇ ਪ੍ਰੇਮੀਆਂ ਦੀਆਂ ਕਾਮਨਾ ਪੂਰੀਆਂ ਕਰਦੇ ਹਨ। ਕੁਝ ਸਮੇਂ ਲਈ ਆਪਾਂ ਰਲ ਮਿਲ ਕੇ ਗੁਰ ਸ਼ਬਦ ਦੀ ਵਿਚਾਰ ਸਰਵਣ ਕਰਾਂਗੇ। ਸ੍ਰੀ ਰਾਗ ਮਹੱਲਾ ਪੰਜਵਾਂ। ਸ਼ਰਨ ਪਏ ਪ੍ਰਭ ਆਪਣੇ, ਗੁਰ ਹੋਆ ਕਿਰਪਾਲ। ਕਹਿੰਦੇ ਅਸੀਂ ਆਪਣੇ ਪ੍ਰਭੂ ਦੀ ਸ਼ਰਨ ਵਿੱਚ ਪਏ ਹਾਂ। ਪ੍ਰਭੂ ਦੀ ਸ਼ਰਨ ਵਿੱਚ ਪੈਣਾ ਕੀ ਹੈ? ਦਾਸਾ ਭਾਵ ਧਾਰਨਾ, ਗੁਰੂ ਦੇ ਗੁਰੂ ਮਹਾਰਾਜ ਦੀ ਆਗਿਆ ਦਾ ਪਾਲਣ ਕਰਨਾ, ਜੋ ਹੁਕਮ ਕਰਨ ਉਹਨਾਂ ਨੂੰ ਸਤ ਵਚਨ ਮੰਨ ਕੇ ਕਮਾਉਣਾ ਹੈ। ਕਿ ਅਸੀਂ ਦੇਵਤਿਆਂ ਦੀ ਸ਼ਰਨ ਆ, ਪਿੱਤਰਾਂ ਦੀ ਸ਼ਰਨ ਆ, ਰਾਜੇ ਦੀ ਸ਼ਰਨ ਆ, ਮਾਪੇ ਦੀ ਸ਼ਰਨ ਆ, ਸਾਰਿਆਂ ਨਾਲੋਂ ਵੱਡੀ ਸ਼ਰਨ ਨਿਰੰਕਾਰ ਪਰਮੇਸ਼ਰ ਦੀ ਹੈ, ਜਿਹਦੀ ਸ਼ਰਨ ਲੈਣ ਨਾਲ ਪ੍ਰਭੂ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਪ੍ਰਭੂ ਦੀ ਸ਼ਰਨ ਲੈਣ ਨਾਲ ਦੁੱਖ ਨਾਸ ਹੋ ਜਾਂਦੇ ਆ, ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਸ਼ਰਨ ਪਏ ਪ੍ਰਭ ਆਪਣੇ, ਅਸੀਂ ਆਪਣੇ ਪ੍ਰਭੂ ਦੀ ਸ਼ਰਨ ਪਏ ਹਾਂ। ਗੁਰੂ ਹੋਆ ਕਿਰਪਾਲ, ਗੁਰੂ ਮਹਾਰਾਜ ਸਾਡੇ ਤੇ ਬੜੇ ਮਿਹਰਬਾਨ ਹੋਏ, ਕਿਰਪਾਲੂ ਹੋਏ, ਦਿਆਲੂ ਹੋਏ ਕਿ ਭਾਈ ਗੁਰਸਿੱਖਾ ਤੂੰ ਧੰਨਤਾ ਯੋਗ ਆ ਕਿ ਤੈਨਾਂ ਮਾਇਆ ਛੱਡ ਕੇ ਇੱਕ ਨਿਰੰਕਾਰ ਪਰਮੇਸ਼ਰ ਦੀ ਤੈਂ ਸ਼ਰਨ ਗ੍ਰਹਿਣ ਕਰ ਲਈ ਹੈ, ਤੇ ਮਹਾਰਾਜ ਦਿਆਲੂ ਹੋ ਜਾਂਦੇ ਆ। ਸਤਿਗੁਰ ਕੈ ਉਪਦੇਸਿਐ ਬਿਨਸੇ ਸਰਬ ਜੰਜਾਲ। ਜਦੋਂ ਸਤਿਗੁਰੂ ਦਾ ਉਪਦੇਸ਼ ਲੈ ਕੇ ਉਹਦੀ ਕਮਾਈ ਕਰੀਏ, ਜਿੰਨੇ ਵੀ ਸੰਸਾਰ ਦੇ ਜੰਜਾਲ ਹਨ, ਇਹਨੂੰ ਬੰਧਨ ਪਏ ਆ, ਉਹ ਸਾਰੇ ਨਾਸ ਹੋ ਜਾਂਦੇ ਆ। ਗੁਰੂ ਦੀ ਕਿਰਪਾ ਦੇ ਨਾਲ ਹਾਂਜੀ ਉਹ ਸਾਰੇ ਬੰਧਨ ਕੱਟੇ ਜਾਂਦੇ ਆ। ਨਹੀਂ ਤਾਂ ਇਨਸਾਨ ਇੱਕ ਜਾਲ ਚੋਂ ਨਿਕਲਦਾ, ਦੂਏ ਜਾਲ 'ਚ ਫਸ ਜਾਂਦਾ, ਤੀਏ 'ਚ ਫਸ ਜਾਂਦਾ। ਇਸੇ ਤਰ੍ਹਾਂ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਵਿਅਰਥ ਗੁਆ ਕੇ ਚਲੇ ਜਾਂਦਾ ਹੈ। ਅਤੇ ਜਿਹੜਾ ਗੁਰਮੁਖ ਪਿਆਰਾ ਆ ਉਹ ਫਿਰ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਉਹਦਾ ਜਸ ਕਰਦਾ, ਉਹਦੀ ਸ਼ਰਨ ਵਿੱਚ ਆ ਕੇ ਭਜਨ ਕਰਦਾ ਹੈ, ਸੇਵਾ ਕਰਦਾ ਹੈ। ਕਿਉਂਕਿ ਪਰਮਾਤਮਾ ਦੀ ਸ਼ਰਨ ਲੈਣੀ ਸਭ ਨਾਲੋਂ ਵੱਡਾ ਕਰਮ ਹੈ। ਇਹ ਜਦੋਂ ਇਨਸਾਨ ਆਪਣੇ ਮਨ ਨੂੰ ਇਕਾਗਰ ਕਰਕੇ ਉਦਮ ਕਰਦਾ, ਪਰਮਾਤਮਾ ਦੀ ਓਟ ਲੈਂਦਾ, ਅਤੇ ਮਹਾਰਾਜ ਵੀ ਫਿਰ ਗੁਰੂ ਮਹਾਰਾਜ ਵੀ ਉਹਦੇ 'ਤੇ ਦਿਆਲੂ ਹੋ ਜਾਂਦੇ ਔਰ ਪਰਮਾਤਮਾ ਦੀ ਸ਼ਰਨ ਪੈਣੀ ਜਿਹੜੀ ਔਰ ਗੁਰੂ ਦੇ ਉਪਦੇਸ਼ ਦੀ ਬਰਕਤ ਨਾਲ ਉਸ ਮਨੁੱਖ ਦੇ ਮਾਇਆ ਦੇ ਮੋਹ ਵਾਲੇ ਜਿੰਨੇ ਜੰਜਾਲ ਆ ਨਾ ਉਹ ਖਤਮ ਹੋ ਜਾਂਦੇ ਆ। ਨਹੀਂ ਤਾਂ ਮਨ ਜੰਜਾਲੀ ਬੇੜਿਆ, ਕਿ ਮਨ ਦੁਨੀਆ ਦੇ ਜੰਜਾਲਾਂ ਜਿਵੇਂ ਜਾਲ 'ਚ ਮੱਛੀ ਮੱਛੀ ਫਸੀ ਬੁੜਕਦੀ ਹੈ, ਇਸ ਤਰ੍ਹਾਂ ਜਾਲ 'ਚ ਫਸਿਆ ਦੁਖੀ ਹੁੰਦਾ ਹੈ। ਅਤੇ ਜਿੱਥੇ ਮਹਾਰਾਜ ਕਿਰਪਾ ਕਰਦੇ, ਸਤਿਗੁਰ ਕਾ ਉਪਦੇਸ਼ ਬਿਨਸੇ ਸਰਬ ਜੰਜਾਲ। ਜਦੋਂ ਗੁਰੂ ਮਹਾਰਾਜ ਦਾ ਉਪਦੇਸ਼ ਲੈ ਕੇ ਉਹਦੀ ਕਮਾਈ ਕਰੀਏ ਤੇ ਸਾਰੇ ਜੰਜਾਲ ਨਾਸ ਹੋ ਜਾਂਦੇ ਹਨ, ਮੋਹ ਮਮਤਾ ਦੇ ਜਾਲ ਟੁੱਟ ਜਾਂਦੇ। ਅੰਦਰ ਲਗਾ ਰਾਮ ਨਾਮ ਅੰਮ੍ਰਿਤ ਨਦਰ ਨਿਹਾਲ। ਅੰਦਰੋਂ ਫਿਰ ਇਹਦੀ ਜਿਹੜੀ ਸੁਰਤੀ ਬਿਰਤੀ ਹੈ ਨਾ, ਉਹ ਪਰਮੇਸ਼ਰ ਦੇ ਨਾਮ ਨਾਲ ਜੁੜ ਜਾਂਦੀ ਹੈ।
ਤੇ ਜਦੋਂ ਨਾਮ ਨਾਲ ਮਨ ਜੁੜ ਗਿਆ, ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ। ਹਾਂਜੀ, ਤੇ ਇਹਦੇ ਹਿਰਦੇ 'ਚ ਫਿਰ ਸ਼ਾਂਤੀ ਪੈਦਾ ਹੋ ਜਾਂਦੀ ਹੈ। ਤੇ ਅੰਮ੍ਰਿਤ ਨਜ਼ਰ ਨਿਹਾਲ, ਗੁਰੂ ਦੀ ਜਿਹੜੀ ਅੰਮ੍ਰਿਤ ਰੂਪੀ ਨਜ਼ਰ, ਮਿਹਰ ਦੀ ਨਜ਼ਰ ਹੈ, ਉਹਦੇ ਨਾਲ ਬੰਦਾ ਨੀਕ ਸ਼ੇਸ਼ ਕਰਕੇ ਹਾਲ ਮੈਨੇ ਦੁੱਖਾਂ ਤੋਂ ਰਹਿਤ ਹੋ ਜਾਂਦਾ। ਜਦੋਂ ਅੰਤਰਾਤਮੇ ਪਰਮੇਸ਼ਰ ਦੇ ਨਾਮ ਨਾਲ ਇਹਦੀ ਸੁਰਤੀ ਜੁੜ ਗਈ ਤੇ ਗੁਰੂ ਮਹਾਰਾਜ ਦੀ ਅੰਮ੍ਰਿਤ ਰੂਪੀ ਨਜ਼ਰ ਦ੍ਰਿਸ਼ਟੀ ਨਾਲ ਇਹ ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ। ਮਨ ਮੇਰੇ ਸਤਿਗੁਰ ਸੇਵਾ ਸਾਰ, ਕਹਿੰਦੇ ਹੇ ਮੇਰੇ ਮਨਾ, ਸਤਿਗੁਰੂ ਦੀ ਜਿਹੜੀ ਸੇਵਾ ਹੈ ਉਹ ਸਾਰ ਰੂਪ ਹੈ, ਭਾਵ ਸ੍ਰੇਸ਼ਟ ਹੈ। ਤੇ ਇਸ ਕਰਕੇ ਸਤਿਗੁਰੂ ਦੀ ਜਿਹੜੀ ਸੇਵਾ ਆ ਉਹਨੂੰ ਤੂੰ ਸਾਰ ਸੰਭਾਲਣਾ ਕਰ। ਸੇਵਾ ਤਾਂ ਕਿਸੇ ਦੀ ਵੀ ਕੀਤੀ ਜਾਏ ਵਿਅਰਥ ਨਹੀਂ, ਪਰ ਮਹਾਰਾਜ ਦੀ ਸੇਵਾ ਹਾਂਜੀ ਇਹ ਸਾਰਿਆਂ ਨਾਲੋਂ ਸ੍ਰੇਸ਼ਟ ਹੈ। ਸੇਵਾ ਵਾਲਾ ਪੱਖ ਤੂੰ ਸੰਭਾਲਣਾ ਕਰ, ਗੁਰੂ ਦੀ ਸੇਵਾ ਕਰ, ਇਹਦੇ ਨਾਲ ਤੇਰਾ ਭਲਾ ਹੋਵੇਗਾ। ਕਰੇ ਦਇਆ ਪ੍ਰਭ ਆਪਣੀ, ਇੱਕ ਨਿਮਖ ਨ ਮਨੋ ਵਿਸਾਰ। ਜੇ ਮਹਾਰਾਜ ਆਪਣੀ ਦਇਆ ਕਰ ਦੇਣ, ਇਹ ਅਰਦਾਸ ਕਰਨੀ ਇੱਕ ਨਿਮਖ, ਇਹ ਪਰਮੇਸ਼ਰ ਥੋੜਾ ਮਾਤਰ ਵੀ ਅਸੀਂ ਤੇਰੇ ਨਾਮ ਨੂੰ ਨਾ ਭੁੱਲੀਏ ਤਾਂ ਸਾਨੂੰ ਭੁਲਾਈ ਨਾ, ਤੇਰੇ ਨਾਮ ਨੂੰ ਮਨ ਚੋਂ ਕਦੇ ਵੀ ਵਸ ਵਿਸਾਰੀਏ ਨਾ, ਭੁਲਾਈਏ ਭੁਲਾਈਏ ਨਾ। ਨਹੀਂ ਤਾਂ ਬੰਦੇ ਨੂੰ ਹੋਰ ਗੱਲਾਂ ਦਾ ਬਹੁਤ ਚੇਤੇ ਹੈ, ਪਰਮਾਤਮਾ ਦਾ ਨਾਮ ਭੁੱਲ ਜਾਂਦਾ। ਹੋਰ ਗੱਲਾਂ ਤਾਂ ਪੁੱਠੀਆਂ ਬਹੁਤ ਚੇਤੇ ਕਰ ਲੈਂਦਾ, ਹੈਂ ਆਹ ਲਾਇਬ੍ਰੇਰੀਆਂ ਸਾਰੀਆਂ ਚੇਤੇ ਕਰ ਲੈਂਦਾ, ਕਿਤਾਬਾਂ ਬਹੁਤ ਕੰਠ ਕਰ ਲੈਂਦਾ, ਪਰ ਪਰਮੇਸ਼ਰ ਦਾ ਨਾਮ ਜਪਣਾ ਭੁੱਲਦਾ। ਇਹ ਨਹੀਂ ਵੀ ਅੰਮ੍ਰਿਤ ਵੇਲੇ ਉੱਠੀਏ, ਇਸ਼ਨਾਨ ਕਰੀਏ, ਬਾਣੀ ਪੜ੍ਹੀਏ, ਨਾਮ ਜਪੀਏ, ਸਤਸੰਗ ਕਰੀਏ, ਹੈਂ ਪੂਰਨ ਮਹਾਂਪੁਰਖਾਂ ਦੀ ਸੰਗਤ ਕਰੀਏ, ਉਹਨਾਂ ਤੋਂ ਸਿੱਖਿਆ ਲੈ ਕੇ ਜਨਮ ਸਵਾਰੀਏ, ਇੱਧਰ ਨਹੀਂ ਤੁਰਦਾ। ਇੱਕ ਨਿਮਖ ਨਾ ਮਨੋ ਵਿਸਾਰ ਅਰਦਾਸ ਕਰਨੀ ਹੈ, ਪਰਮੇਸ਼ਰ ਦਇਆ ਕਰੋ ਆਪਣੀ, ਥੋੜਾ ਮਾਤਰ ਵੀ ਮਨ ਚੋਂ ਅਸੀਂ ਤੈਨੂੰ ਭੁਲਾਈਏ ਨਾ, ਭਾਵ ਸਦਾ ਤੈਨੂੰ ਚੇਤੇ ਰੱਖੀਏ, ਐਸੀ ਕਿਰਪਾ ਸਾਡੇ ਤੇ ਕਰ ਦਿਓ। ਤੇਰੇ ਤੇਰੇ ਨਾਮ ਨਾਲ ਜੁੜੇ ਰਹੀਏ। ਅੱਗੇ ਦਾ ਦੇ ਮਨ ਮੇਰੇ ਸਤਿਗੁਰ ਸੇਵਾ ਸਾਰ, ਕਰੇ ਦਇਆ ਪ੍ਰਭ ਆਪਣੀ, ਇੱਕ ਨਿਮਖ ਮਨੋ ਵਿਸਾਰ ਰਹਾਉ। ਟੇਕ ਦੀ ਪੰਕਤੀ ਦੁਆਰਾ ਦੱਸਦੇ ਆ। ਗੁਣ ਗੋਬਿੰਦ ਨਿਤ ਗਾਵੀਐ ਅਵਗੁਣ ਕਟਣ ਹਾਰ। ਹਮੇਸ਼ਾ ਗੋਬਿੰਦ ਦੇ ਗੁਣ ਗਾਓ, ਉਹਦੇ ਗੁਣ ਜਿਹੜੇ ਬੰਦੇ ਦੇ ਮਨ ਦੇ ਪਾਪਾਂ ਨੂੰ, ਔਗਣਾਂ ਨੂੰ ਕੱਟ ਦਿੰਦੇ ਆ।
ਕਿਉਂਕਿ ਉਹਦੇ ਗੁਣ ਗਾਉਣ ਨਾਲ ਪਾਪਾਂ ਦੀ ਮੈਲ ਜਿਹੜੀ ਹੈ ਦੂਰ ਹੋ ਜਾਂਦੀ ਹੈ, ਔਗਣ ਜਿਹੜੇ ਕੱਟੇ ਜਾਂਦੇ ਆ। ਨਾਮ ਜਪਣ ਨਾਲ ਮਾੜੇ ਔਗਣ ਦੂਰ ਹੁੰਦੇ ਆ, ਸ਼ੁਭ ਗੁਣ ਪੈਦਾ ਹੋ ਜਾਂਦੇ ਆ। ਇਹ ਨਾਮ ਦੇ ਵਿੱਚ ਐਸੀ ਬਰਕਤ ਹੈ। ਅਤੇ ਜਿਹੜੇ ਫਿਰ ਨਾਮ ਨਹੀਂ ਜਪਦੇ, ਗੁਰੂ ਬਣ ਬਣ ਬਹਿੰਦੇ ਆ ਕਿ ਅਸੀਂ ਫਲਾਨੇ ਗੱਦੀਆਂ ਲਾ ਲਾ ਕੇ ਮਹੰਤ ਹਾਂ। ਅਤੇ ਮਹਾਰਾਜ ਛੇਵੇਂ ਪਾਤਸ਼ਾਹ ਗਏ ਅਤੇ ਜੰਗਲ ਸੀਗਾ, ਉੱਥੇ ਬਹੁਤ ਵੱਡਾ ਇੱਕ ਅਜਗਰ ਨਾਗ, ਅਜ ਨਾਮ ਹੁੰਦਾ ਬੱਕਰੇ ਦਾ, ਉਹ ਸਾਬਤੇ ਬੱਕਰੇ ਨੂੰ ਨਿਗਲ ਲੈਂਦਾ ਹੁੰਦਾ, ਐਡਾ ਵੱਡਾ ਸੱਪ ਹੁੰਦਾ ਸਾਬਤੇ ਬੱਕਰੇ। ਐਂ ਮੂੰਹ ਅੱਡਦੇ ਨਾ, ਉਹਦੀ ਹੁਆੜੇ ਖਿੱਚ ਲੈਂਦੀ ਆਪਣੇ ਨਾਲ, ਸਾਰਾ ਕੁਝ ਅੰਦਰ ਜਾ ਕੇ ਭਸਮ ਹੋ ਜਾਂਦਾ। ਹਾਂ, ਉਹਨੂੰ ਅਜਗਰ ਕਹਿੰਦੇ ਆ, ਅਜ ਨਾਮ ਬੱਕਰੇ ਦਾ, ਜਿਹੜਾ ਉਹਨੂੰ ਹਾਂਜੀ ਹਜ਼ਮ ਕਰਦਾ, ਐਡਾ ਸੱਪ ਸੀ। ਅਤੇ ਸਿੰਘ ਕਹਿੰਦੇ ਮਹਾਰਾਜ ਵੀ ਬੜਾ ਸੱਪ ਹੈ ਇਹ, ਜੇ ਫੂਕ ਮਾਰੂਗਾ ਸਾਰਿਆਂ ਨੂੰ ਨਾਸ ਕਰ ਦੂਗਾ, ਜ਼ਹਿਰ ਇਹਦੀ ਇੰਨੀ। ਜਿਹੜੇ ਬੜੇ ਬੜੇ ਮੰਤਰੀ ਆ ਨਾ, ਜਦੋਂ ਸੱਪਾਂ ਨੂੰ ਫੜਦੇ ਆ, ਉਹ ਕੱਚੇ ਘੜਿਆਂ ਰੱਖੀ ਜਾਂਦੇ ਆ। ਉਹ ਜਿਹੜੇ ਮਾਰਦਾ ਫਰਾਟਾ, ਕੱਚੇ ਘੜਿਆਂ 'ਚੋਂ ਅੱਗ ਨਿਕਲਣ ਲੱਗ ਪੈਂਦੀ, ਪੱਕ ਜਾਂਦੇ ਤੇ ਫਿਰ ਇਸ ਤਰ੍ਹਾਂ ਹੋਰ ਰੱਖੀ ਜਾਂਦੇ। ਫਿਰ ਉਹਦੀ ਜ਼ਹਿਰ ਜਿਹੜੇ ਮੁੱਕਦੀ ਅੰਦਰੋਂ, ਹੈਂ, ਇੱਕ ਵਾਰੀ ਨਵੀਂ ਪੈਦਾ ਨਹੀਂ ਹਾਲੇ ਹੋਈ, ਫੇਰ ਫੜਦੇ ਜਾ ਕੇ। ਜਿਹੜੇ ਬੜੇ ਬੜੇ ਮੰਤਰੀ ਮੰਤਰ ਵੀ ਹੁੰਦੇ ਆ ਉਹਨਾਂ ਨੂੰ, ਜੋਗਤੀਆਂ ਹੁੰਦੀਆਂ। ਅਤੇ ਐਡਾ ਸੱਪ ਸੀ। ਇਹ ਬਾਬਾ ਬਿਧੀ ਚੰਦ ਕਹਿੰਦੇ ਮਹਾਰਾਜ ਵੀ ਕਿਤੇ ਡਾਂਗੇ ਨਾ ਮਾਰ ਦਵੇ। ਮਹਾਰਾਜ ਕਹਿੰਦੇ ਸੱਪ ਨਹੀਂ ਹੈ, ਇਹ ਕਲਯੁੱਗ ਦਾ ਮਹੰਤ ਆ। ਇਹ ਲੋਕਾਂ ਦਾ ਦਸਵੰਧ ਲੈ ਲੈ ਖਾਂਦਾ ਰਿਹਾ, ਪੂਜਾ ਖਾਂਦਾ ਰਿਹਾ। ਹੈਂ, ਜਿਹੜੇ ਫਿਰ ਮਰਿਆ ਅਤੇ ਕੀੜਿਆਂ ਨਾਲ ਭਰਿਆ। ਕਹਿੰਦੇ ਜੀ ਕੀੜੇ ਬੜੇ ਆ। ਕਹਿੰਦੇ ਆ ਸਿੱਖੀ ਸੇਵਕੀ ਆ ਜਿਨ੍ਹਾਂ ਦੇ ਲੈ ਲੈ ਖਾਂਦਾ ਸੀ, ਬਹਿ ਬਹਿ ਮੱਥਾ ਟਿਕਾਉਂਦਾ ਸੀ, ਮਹੰਤ ਬਣਿਆ ਸੀ ਕਿ ਮੈਂ ਫਲਾਨੀ ਗੱਦੀ 'ਤੇ ਬੈਠਾ ਹਾਂ। ਅੰਦਰ ਯੋਗਤਾ ਹੈ ਨਹੀਂ, ਕੋਈ ਭਜਨ ਨਹੀਂ, ਕੋਈ ਜਪ ਤਪ ਨਹੀਂ। ਬਾਬਾ ਜਵਾਲਾ ਸਿੰਘ ਕਹਿੰਦੇ ਸੀ ਕਲਯੁੱਗ 'ਚ ਜਿਹੜੇ ਵਿਸ਼ਈ ਪੰਬਰ ਲੋਕ ਆ, ਉਹ ਗੱਦੀਆਂ ਲਾ ਲਾ ਬਹਿਣਗੇ, ਮਹਾਂਪੁਰਖਾਂ ਦੀਆਂ ਗੱਦੀਆਂ 'ਤੇ ਬਹਿਣਗੇ। ਇਹ ਨਹੀਂ ਦੇਖਣਗੇ ਵੀ ਹੰਸਾਂ ਨਾਲ ਟਟੀਰੀ ਕਿਉਂ ਪਹੁੰਚਿਆ ਤੋੜੀ, ਹੰਸਾਂ ਨਾਲ ਟਟੀਰੀ ਕਿਵੇਂ ਰੀਸ ਕਰੂ, ਕਿ ਗੁਣ ਤੇ ਹੈ ਨਹੀਂ, ਬਣ ਬਣ ਬਹੀ ਜਾਂਦੇ। ਕਹਿੰਦੇ ਕਲਯੁੱਗ ਦਾ ਗੁਰੂ ਬਣਿਆ ਹੈ, ਗੱਦੀਆਂ ਲਾ ਲਾ ਬਹਿੰਦਾ ਸੀ, ਸਿੱਖੀ ਸੇਵਕ ਦੇ ਚੜਾਵੇ ਖਾਂਦਾ ਸੀ, ਸੱਪ ਬਣਿਆ। ਆਹ ਸਿੱਖੀ ਸੇਵਕੀ ਜਿਹਨਾਂ ਦਾ ਖਾਂਦਾ ਸੀ ਉਹ ਹੁਣ ਇਹਨੂੰ ਖਾਈ ਜਾਂਦੇ ਆ। ਇਹ ਉਹਨਾਂ ਦਾ ਖਾਂਦਾ ਸੀ, ਇਹ ਉਹਨੂੰ ਖਾ ਰਹੇ ਆ ਸਿੱਖੀ। ਤੇ ਮਹਾਰਾਜ ਦਿਆਲੂ ਸੀ, ਕਲਿਆਣ ਕੀਤੀ। ਹੁਣ ਉੱਥੇ ਗੁਰਦੁਆਰਾ ਬਣਿਆ, ਉਹ ਗੁਰਦੁਆਰੇ ਦਾ ਨਾਂ ਹੀ ਕਲਿਆਣ ਸਰ, ਲਧਾਈ ਕੇ ਪਿੰਡ।
ਗੁਰਜਨ ਕਲਿਆਣ ਸਰ ਉਹ ਦੱਸਿਆ ਵੀ ਇਹ ਕਲਯੁੱਗ ਦਾ ਮਹੰਤ ਸੀ, ਹੈਂ, ਡੇਰੇਦਾਰ ਗੱਦੀ ਲਾ ਕੇ ਬਹਿੰਦਾ ਸੀ, ਲੋਕਾਂ ਦੇ ਚੜ੍ਹਾਵੇ ਖਾਈ ਜਾਂਦਾ ਸੀ। ਅੱਜ ਕੱਲ੍ਹ ਵੀ ਇਸ ਤਰ੍ਹਾਂ ਬਹੁਤ ਬਣ ਬਣ ਬਹਿੰਦੇ, ਇਹ ਸੋਚਦੇ ਨਹੀਂ ਕਿ ਅਗਾਂਹ ਸਾਨੂੰ ਇਹ ਲੇਖਾ ਹਿਸਾਬ ਕਿਤਾਬ ਦੇਣਾ ਪੈਣਾ। ਜਿਹੜਾ ਇੱਧਰ ਤੁਰਦੇ ਆ ਸੋਚਦੇ ਨਹੀਂ। ਇਹ ਸੋਚਦੇ ਅਸੀਂ ਜਿਹੜੀਆਂ ਤੇ ਜਗ੍ਹਾ 'ਤੇ ਬਹਿੰਦੇ ਹਾਂ ਉਹ ਯੋਗਤਾ ਹੈਗੀ ਕੋਈ, ਗੁਣ ਹੈਗਾ ਕੋਈ, ਹੈਂ। ਰੀਸਾਂ ਕਰੇ ਦੱਲੀਆਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨੋਂ ਕੁਸੁਧਾ ਕਾਲੀਆਂ ਬਾਹਰੋਂ ਚਿੱਟੀਆਂ, ਰੀਸਾਂ ਕਰੇ ਤਨਾੜੀਆਂ ਜੋ ਸੇਵਾ ਦਰ ਖੜੀਆਂ, ਉਹ ਗੱਲ ਆ। ਅਤੇ ਫਿਰ ਮਹਾਰਾਜ ਨੇ ਕਿਹਾ ਜਿਹੜੇ ਕਲਯੁੱਗ ਦੇ ਵਿੱਚ ਬਣ ਬਣ ਬਹਿੰਦੇ ਆ, ਇਹਨਾਂ ਦੀ ਇਹ ਦਸ਼ਾ ਹੁੰਦੀ, ਮੁੜ ਕੇ ਉਹ ਲੇਖਾ ਫਿਰ ਦੇਣਾ ਪੈਂਦਾ ਹਿਸਾਬ ਕਿਤਾਬ। ਇਸ ਕਰਕੇ ਕਹਿੰਦੇ ਆ ਜਿਹੜੇ ਤਾਂ ਫਿਰ ਗੁਰੂ ਦੀ ਸ਼ਰਨ ਲੈ ਕੇ ਦਾਸ ਬਣ ਕੇ, ਸੇਵਾ ਬਣ ਕੇ, ਸੇਵਕ ਬਣ ਕੇ ਸੇਵਾ ਕਰਦੇ ਨੇ, ਗੁਣ ਗਾਉਂਦੇ ਆ ਗੋਬਿੰਦ ਦੇ, ਨਿੱਤ ਗਾਉਂਦੇ ਹਮੇਸ਼ਾ, ਔਗਣ ਕੱਟਣ ਹਾਰ ਮਹਾਰਾਜ ਤਾਂ ਫਿਰ ਉਹਨਾਂ ਦੇ ਔਗਣ ਕੱਟ ਦਿੰਦੇ ਆ। ਹੈਂ। ਬਿਨ ਹਰ ਨਾਮ ਨਾ ਸੁਖ ਹੋਏ ਕਰ ਡਿਠੇ ਵਿਸਾਰ। ਕਹਿੰਦੇ ਨਾਮ ਤੋਂ ਬਿਨਾਂ ਸੁੱਖ ਨਹੀਂ, ਵਿਸਤਾਰ ਕਰ ਕਰ ਦੇਖ ਲੈ। ਕਈ ਕਹਿਣਗੇ ਅਸੀਂ ਇੰਨੇ ਸਕੂਲ ਬਣਾਏ ਜੀ, ਕਾਲਜ ਬਣਾਏ, ਇੰਨੀਆਂ ਅਕੈਡਮੀਆਂ ਬਣਾਈਆਂ, ਹਾਂਜੀ, ਇੰਨੇ ਫਲਾਨੀਆਂ ਜਗ੍ਹਾ ਬਣਾਈਆਂ ਸੰਸਥਾ, ਹੈਂ, ਕੋਈ ਆਪਣੇ ਵਾਸਤੇ ਪਰਮਾਤਮਾ ਦੀ ਬੰਦਗੀ ਵਾਲਾ ਥਾਂ ਵੀ ਬਣਾਇਆ ਕੋਈ? ਹੋਰ ਖਿਲਾਰੇ ਕਿੰਨੇ, ਇੰਨੀਆਂ ਫੈਕਟਰੀਆਂ ਲਾ ਲਈਆਂ, ਇੰਨਾ ਕੁਝ ਕਰ ਲਿਆ, ਹੈਂ। ਕਹਿੰਦੇ ਵਿਸਤਾਰ ਕਰ ਕਰ ਦੇਖ ਲੈ, ਇਹਨਾਂ ਚੀਜ਼ਾਂ ਵਿੱਚ ਸੁੱਖ ਨਹੀਂ, ਮਨ ਨੂੰ ਸ਼ਾਂਤੀ ਨਹੀਂ। ਉੱਥੇ ਵੀ ਟਰਸਟ ਬਣੇ, ਉਹਨਾਂ ਦਾ ਵੀ ਜੂਤ ਪਤਾਣਾ ਖੜਕਦਾ, ਖਾਣ ਪਿੱਛੇ ਲੜ ਲੜ ਮਰੀ ਜਾਂਦੇ ਹੈਂ। ਜਿਵੇਂ ਇੱਲਾਂ ਮੁਰਦਾਰ 'ਤੇ ਮਰਦੀਆਂ ਨਾ ਬੋਟੀ 'ਤੇ, ਐਂ ਮਰਦੇ ਲੜ ਲੜ ਕੇ ਮਾਇਆ ਵਾਸਤੇ। ਕਹਿੰਦੇ ਬੜੇ ਬੜੇ ਵਿਸਤਾਰ ਕਰ ਕਰ ਦੇਖ ਲੈ, ਹੈਂ, ਇਹਦੇ ਨਾਲ ਮਨ ਨੂੰ ਸ਼ਾਂਤੀ ਨਹੀਂ। ਬਿਨ ਹਰ ਨਾਮ ਨ ਸੁਖ, ਨਾਮ ਤੋਂ ਬਿਨਾਂ ਸੁਖ ਨਹੀਂ, ਕਰ ਡਿਠੇ ਵਿਸਤਾਰ। ਬਹੁਤ ਖਿਲਾਰੇ ਕਰ ਕਰ ਦੇਖ ਲੈ। ਰਾਜੇ ਲੋਕ ਥੋੜ੍ਹੇ ਖਿਲਾਰੇ ਕਰਦੇ, ਬਸੰਤ ਸਵਰਗ ਲੋਕਾ ਜਿੱਤੇ ਪ੍ਰਿਥਵੀ ਨਵ ਖੰਡਣ, ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭਰਮਨੈ। ਹੈਂ, ਇਹ ਉਹ ਜੰਗਲ 'ਚ ਜਿਵੇਂ ਭਟਕਦਾ ਬੰਦਾ ਐ, ਸਵਰਗ ਵੀ ਚਲੇ ਜਾਏ, ਭਜਨ ਨਹੀਂ ਕੀਤਾ ਤੇ ਭਟਕਦਾ ਫਿਰਦਾ। ਬਹੁਤ ਕਹਿੰਦੇ ਵਿਸਤਾਰ ਅਡੰਬਰ ਕਰ ਕਰ ਦੇਖ ਲੈ। ਰਾਜੇ ਲੋਕ ਥੋੜ੍ਹੇ ਅਡੰਬਰ ਕਰਦੇ, ਕਿਹੜਾ ਮੌਤ ਹੋ ਜਾਂਦਾ। ਸਹਿਜੇ ਸਿਫਤੀ ਰਤਿਆ ਭਵਜਲ ਉਤਰੇ ਪਾਰ। ਜਿਹੜੇ ਸਹਿਜ ਵਿਚਾਰ ਦੁਆਰਾ ਉਹਦੀ ਸਿਫਤ ਕਰਕੇ ਆਪਣੇ ਮਨ ਨੂੰ ਰੰਗ ਲੈਂਦੇ ਆ, ਉਹਨਾਂ ਦਾ ਸੰਸਾਰ ਸਾਗਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ।
ਤੀਰਥ ਵਰਤ ਲੱਖ ਸੰਜਮ ਪਾਈਐ ਸਾਧੂ ਧੂੜ। ਕਹਿੰਦੇ ਲੱਖਾਂ ਤੀਰਥਾਂ ਦੇ ਇਸ਼ਨਾਨ ਕਰ ਲੈ, ਵਰਤ ਰੱਖ ਲੈ, ਕਈ ਤਰ੍ਹਾਂ ਦੇ ਅਨੇਕਾਂ ਲੱਖਾਂ ਸੰਜਮ ਵੀ ਕਰ ਲਵੇ, ਹੈਂ, ਅਤੇ ਜੇ ਪੂਰਨ ਮਹਾਂਪੁਰਖਾਂ ਦੇ ਚਰਨਾਂ ਦਾ ਦਾਸ ਬਣ ਕੇ, ਧੂੜ ਬਣ ਕੇ ਸੇਵਾ ਕਰੇ, ਹੁਕਮ ਦੀ ਕਮਾਈ ਕਰੇ, ਤੇ ਸਾਰੀ ਬਰਕਤ ਮਿਲ ਜਾਂਦੀ ਹੈ। ਪਰ ਦਾਸ ਬਣਨਾ ਔਖਾ ਬਹੁਤ ਹੈ ਨਾ। ਹਰ ਇੱਕ ਬੰਦਾ ਸੁਆਮੀ ਬਣਨਾ ਚਾਹੁੰਦਾ, ਚੌਧਰੀ ਬਣਨਾ ਚਾਹੁੰਦਾ, ਦਾਸ ਬਣਨ ਨੂੰ ਤਿਆਰ ਨਹੀਂ। ਹਾਂਜੀ। ਇੱਕ ਵਾਰੀ ਇੱਕ ਥਾਂ ਸੰਤ ਗਏ ਭਿੱਖਿਆ ਨੂੰ, ਉਹ ਜੈਨ ਕਹਿਣ ਇਸ ਤਾਂ ਜੀ ਬ੍ਰਹਮ ਗਿਆਨੀ ਹੁੰਦੇ, ਸਾਨੂੰ ਲੋੜ ਨਹੀਂ ਸੇਵਾ ਕਰਨ ਦੀ। ਸੰਤ ਨੇ ਕਿਹਾ ਹੱਦ ਹੋਈ। ਤੇ ਮਹਾਰਾਜ ਕਹਿੰਦੇ ਕੋਟ ਮੱਧੇ ਕੋਈ ਸੰਤ ਦਿਖਾਇਆ, ਕਰੋੜਾਂ 'ਚ ਨਿਕਲਦਾ ਹੈ, ਸਾਰਾ ਇਲਾਕਾ ਹੀ ਬ੍ਰਹਮ ਗਿਆਨੀ ਬਣਿਆ ਫਿਰਦਾ ਹੈਂ। ਰਾਜਾ ਹੋ ਗਿਆ ਬਿਮਾਰ, ਹੁਣ ਡੌਂਡੀ ਫਿਰਾਈ ਵੀ ਜਿਹੜਾ ਮੈਨੂੰ ਰਾਜੀ ਕਰੇਗਾ ਤੋ ਜੋ ਮੂੰਹ ਮੰਗੂ ਇਨਾਮ ਦੇਵਾਂਗਾ। ਉਹ ਸੰਤ ਆ ਗਏ, ਕਹਿੰਦੇ ਰਾਜਨ ਫਿਰ ਰਾਜੀ ਤਾਂ ਕਰ ਦਿਆਂਗੇ, ਬਾਕੀ ਚੀਜ਼ਾਂ ਅਸੀਂ ਪੈਦਾ ਕਰ ਲਾਂਗੇ, ਬੂਟੀਆਂ, ਇੱਕ ਚੀਜ਼ ਤੁਹਾਨੂੰ ਪੈਦਾ ਕਰਕੇ ਦੇਣੀ ਪਊਗੀ। ਕਹਿੰਦੇ ਉਹ ਕਿਹੜੀ? ਕਹਿੰਦੇ ਤੇਰੇ ਰਾਜ ਵਿੱਚ ਸਾਰੇ ਬ੍ਰਹਮ ਗਿਆਨੀ ਨੇ, ਹੈਂ, ਨਾ ਕੋਈ ਸੇਵਾ ਕਰਨੀ, ਨਾ ਕੋਈ ਸਿਮਰਨ, ਨਾ ਕੋਈ ਸਾਸਨ, ਗੁਰੂ ਬਣ ਬਣ ਬੈਠੇ ਆ, ਹੈਂ। ਕਹਿੰਦੇ ਇੱਕ ਬ੍ਰਹਮ ਗਿਆਨੀ ਦਾ ਤੇਲ ਚਾਹੀਦਾ, ਉਹ 'ਚ ਦਵਾਈ ਪਾ ਕੇ ਤੇਰੇ ਪਿੰਡੇ 'ਤੇ ਮਾਲਿਸ਼ ਕਰਨੀ, ਫਿਰ ਰੋਗ ਦੂਰ ਹੋਊ। ਕਹਿੰਦੇ ਬ੍ਰਹਮ ਗਿਆਨੀ ਕਿੱਥੋਂ? ਕਹਿੰਦੇ ਆ ਤੇਰੇ ਤੇ ਸ਼ਹਿਰ ਵੀ ਸਾਰੇ ਬ੍ਰਹਮ ਗਿਆਨੀ। ਰਾਜੇ ਨੇ ਕਿਹਾ ਵੀ ਮੈਂ ਬਿਮਾਰ ਹਾਂ, ਸੰਗਤ ਦੀ ਪਬਲਿਕ ਦੀ ਸੇਵਾ ਤਾਂ ਹੀ ਕਰੂੰ ਜੇ ਮੈਂ ਰਾਜੀ ਹਾਂ। ਇੱਕ ਬ੍ਰਹਮ ਗਿਆਨੀ ਦਾ ਤੇਲ ਚਾਹੀਦਾ, ਜਿਹਦੇ ਕੋਲ ਭੇਜਣ ਮੈਂ ਤਾਂ ਨਹੀਂ ਬ੍ਰਹਮ ਗਿਆਨੀ, ਦੂਏ ਕੋਲ ਮੈਂ ਤਾਂ ਨਹੀਂ ਬ੍ਰਹਮ ਗਿਆਨੀ, ਹੈਂ। ਤੋ ਸੰਤਾਂ ਨੇ ਫਿਰ ਰਾਜੀ ਕੀਤਾ ਤੇ ਉਹਨਾਂ ਦੇ ਚੰਗੀ ਡਾਂਗ ਫਿਰਾਈ ਤੇ ਉਵੇਂ ਬਣ ਬਣ ਬੈਠੇ ਤੁਸੀਂ, ਹੈਂ, ਕਿ ਕੋਈ ਸੇਵਾ ਨਹੀਂ ਕਰਨੀ, ਕੋਈ ਭਜਨ ਨਹੀਂ ਕਰਨਾ, ਸਿਮਰਨ ਨਹੀਂ ਕਰਨਾ, ਆਪੇ ਬ੍ਰਹਮ ਗਿਆਨੀ ਬਣ ਕੇ ਬੈਠੇ। ਤੇ ਅੱਜ ਕੱਲ੍ਹ ਵੀ ਐਵੇਂ ਬਣ ਬਣ ਜਾਂਦੇ ਹੈਂ, ਗੱਦੀਆਂ ਲਾ ਲਾ ਕੇ ਅਸੀਂ ਬਹੁਤ ਵੱਡੇ ਮਹੰਤ ਹੋ ਗਏ, ਸਾਨੂੰ ਗੱਦੀ ਮਿਲ ਗਈ। ਹਾਂਜੀ। ਤੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਅਰਦਾਸ ਕਰਨਗੇ, ਗੱਦੀ ਨ ਜਾਨਸ਼ੀਨ। ਤੇ ਫਿਰ ਗੁਰੂ ਗ੍ਰੰਥ ਸਾਹਿਬ ਕੀ ਹੋਇਆ? ਜੇ ਤੂੰ ਗੱਦੀ ਜਾਨਸ਼ੀਨ ਆ ਤੇ ਮਹਾਰਾਜ ਪ੍ਰਕਾਸ਼ ਕਰਨ ਦੀ ਲੋੜ ਨਹੀਂ, ਤੂੰ ਆਪੇ ਬਹਿ ਜਾ ਤੇ ਆਪਣੇ ਮੂਹਰੇ ਅਰਦਾਸ ਕਰਾਈ ਜਾ। ਆਹ ਕੰਮ ਕਰਦੇ ਆ, ਹੈਂ, ਪਾਪ ਦੀਆਂ ਪੰਡਾਂ ਚੁੱਕੀ ਜਾਂਦੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਸਹਿਜੇ ਸਿਫਤੀ ਰਚੈ, ਜੇ ਸਹਿਜੇ ਗਿਆਨ ਦੁਆਰਾ ਵਿਚਾਰ ਦੁਆਰਾ ਸਿਫਤ ਵਿੱਚ ਰਚੇ ਹੋਏ ਆ, ਸਿਫਤ ਹੈਂ ਕਰਦੇ ਆ, ਸਿਫਤੀ ਰਤਿਆ, ਉਹਦੀ ਸਿਫਤ 'ਚ ਆਪਣਾ ਮਨ ਰੰਗ ਲਿਆ, ਭਵਜਲ ਉਤਰੇ ਸੰਸਾਰ ਪਾਰਾ ਤਾਰਾ ਹੋ ਗਿਆ। ਤੀਰਥ ਵਰਤ ਲੱਖ ਸੰਜਮ ਪਾਈਐ ਸਭ ਕੀ, ਤੀਰਥ ਆ ਵਰਤਿਆ ਲੱਖਾਂ ਸੰਜਮ। ਜੇ ਮਹਾਂਪੁਰਖਾਂ ਦੇ ਚਰਨਾਂ ਦਾ ਦਾਸ ਬਣ ਕੇ ਸੇਵਾ ਕਰੇ, ਉਹਨਾਂ ਦੀ ਕਿਰਪਾ ਨਾਲ ਹਾਂਜੀ ਤੇ ਸਾਰੀਆਂ ਬਰਕਤਾਂ ਜਿਹੜੀਆਂ ਮਿਲ ਜਾਂਦੀਆਂ।
ਹੈਂ। ਅੱਗੇ ਦੱਸਦੇ, ਲੂਕ ਕਮਾਵੈ ਕਿਸ ਤੇ ਜਾਂ ਵੇਖੈ ਸਦਾ। ਕਹਿੰਦੇ ਲੁਕ ਕੇ ਤੂੰ ਕਿੱਥੇ ਪਾਪ ਕਮਾ ਲਏਗਾ? ਹਾਂਜੀ, ਅਤੇ ਉਹ ਰੱਬ ਤਾਂ ਹਰ ਜਗ੍ਹਾ ਵਿਆਪਕ ਆ, ਜਿੱਥੇ ਮਰਜ਼ੀ ਲੁਕ ਕੇ ਦੇਖ ਲਾ, ਉੱਥੇ ਹੀ ਉਹ ਆਪਣੇ ਜਿਹੜਾ ਹੈਗਾ, ਹਾਂਜੀ, ਪਰਮੇਸ਼ਰ ਆ। ਉਹ ਜਿਹੜਾ ਪਰਮੇਸ਼ਰ ਆ, ਉਹ ਤੋਂ ਲੁਕ ਕੇ ਪਾਪ ਕਿੱਥੇ ਕਰ ਲੂਗਾ? ਹੈਂ, ਉਹ ਤਾਂ ਵਿਆਪਕ ਆ। ਹੈਂ, ਇੱਕ ਮਿੱਤਰ ਸੀ, ਉਹ ਆਪਣੀ ਜਨਾਨੀ ਨੂੰ ਮਿੱਤਰ ਕੋਲ ਛੱਡ ਗਿਆ, ਇਹਦਾ ਖਿਆਲ ਰੱਖੀ, ਉਹਦੇ ਮਨ 'ਚ ਪਾਪ ਹੋ ਗਿਆ। ਉਹ ਕਹਿੰਦੀ ਬਾਹਰ ਦੇ ਤੋਂ ਕੋਈ ਆਇਆ ਤਾਂ ਨਹੀਂ ਹੈਗੀ, ਪਤੀਵਰਤਾ ਸੀ। ਜਿਹੜੇ ਦੇਖਿਆ ਢੋਲ 'ਤੇ ਡਗਾ ਮਾਰ ਰਿਹਾ। ਕਹਿੰਦੇ ਕੌਣ ਹੈ? ਕਹਿੰਦੇ ਮੈਂ ਧਰਮ ਰਾਇਆ ਦੂਤ ਹਾਂ, ਜਿਹੜਾ ਤੂੰ ਪਾਪ ਕਰਨਾ ਚਾਹੁੰਦਾ ਮੈਂ ਡਗਾ ਮਾਰ ਕੇ ਸਾਰੇ ਪ੍ਰਗਟ ਕਰਨੇ। ਰੱਬ ਤੋਂ ਕਿੱਥੋਂ ਲੁਕੋ ਲਊਂਗੇ? ਬੰਦੇ ਤੋਂ ਅੱਖਾਂ ਚੁਰਾ ਲੂਗਾ, ਉੱਥੋਂ ਨਹੀਂ ਲੁਕਦੀਆਂ। ਇਸ ਕਰਕੇ ਕਹਿੰਦੇ ਆ ਕਿ ਲੂਕ ਕਮਾਵੈ ਕਿਸ ਤੇ ਜਾਂ ਵੇਖੈ ਸਦਾ, ਕਿਸੇ ਤੋਂ ਤਾਂ ਲੁਕ ਕੇ ਤੂੰ ਪਾਪ ਕਮਾ ਲਏਗਾ, ਚੋਰੀ ਕਰ ਲਏਗਾ, ਜਾਰੀ ਬਦਮਾਸ਼ੀ ਕਰ ਲਏਗਾ। ਉਹ ਪਰਮੇਸ਼ਰ ਤੇ ਸਦਾ ਹਾਜ਼ਰ ਹੈ, ਹਰ ਜਗ੍ਹਾ ਹਾਜ਼ਰ ਨਾਲ ਉੱਥੇ ਹੀ ਦੇਖ ਲੈਂਦਾ, ਉੱਥੋਂ ਕਿਤੇ ਲੁਕ ਲੈਂਦਾ। ਹਾਂਜੀ, ਤਨ ਤਨ ਅੰਤਰ ਰੱਬ ਰਹਿਆ, ਹਾਂਜੀ, ਪ੍ਰਭ ਮੇਰਾ, ਹਾਂਜੀ, ਭਰਪੂਰ। ਉਹ ਤਾਂ ਜਗ੍ਹਾ ਵਿੱਚ ਜਗ੍ਹਾ ਦੇ ਅੰਦਰ ਸਾਰੇ ਭਰਪੂਰ, ਹਾਂਜੀ, ਹਰ ਵੇਲੇ ਭਰਿਆ ਹੋਇਆ, ਵਿਆਪਕ ਹੋ ਰਿਹਾ। ਕੋਈ ਜਗ੍ਹਾ ਐਸੀ ਨਹੀਂ ਜਿੱਥੇ ਨਹੀਂ ਹੈਗਾ, ਸਾਰੀਆਂ ਜਗ੍ਹਾ 'ਚ ਹੀ ਰੱਬ ਰਿਹਾ, ਵਿਆਪਕ ਹੋ ਰਿਹਾ ਪੂਰਨ ਤੌਰ 'ਤੇ। ਹਾਂਜੀ, ਸੱਚ ਪਾਤਸ਼ਾਹੀ ਅਮਰ ਸੱਚ, ਹਾਂਜੀ, ਸੱਚੇ ਸੱਚਾ ਥਾਂ। ਉਹਦੀ ਪਾਤਸ਼ਾਹੀ ਵੀ ਸੱਚੀ, ਉਹਦਾ ਅਮਰ ਹੁਕਮ ਵੀ ਸੱਚਾ, ਅਤੇ ਜਿੱਥੇ ਉਹ ਬਹਿੰਦਾ ਪਰਮੇਸ਼ਰ ਉਹਦਾ ਸਥਾਨ ਵੀ ਸੱਚਾ। ਆਪ ਪਾਤਸ਼ਾਹੀਆਂ ਝੂਠੀਆਂ ਚਾਰ ਦਿਨ ਦੀਆਂ, ਕਈ ਆਏ ਕਈ ਚਲੇ ਗਏ, ਪਰ ਉਹਦੀ ਪਾਤਸ਼ਾਹੀ ਜੁਗੋ ਜੁਗ ਅਟੱਲ ਹੈ। ਮੈਂ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠੇ ਸੋਹੀ ਹੈ ਸਭਨਾਂ ਦਾ ਵੇਸਾਹ। ਆ ਗੁਰੂ ਨਾਨਕ ਦੀ ਪਾਤਸ਼ਾਹੀ ਗੁਰੂ ਗ੍ਰੰਥ ਸਾਹਿਬ ਬੈਠੇ ਹੈ, ਸੱਚੀ ਪਾਤਸ਼ਾਹੀ ਸਦਾ ਅਟੱਲ ਜੁਗੋ ਜੁਗ। ਅੱਗੇ ਦੱਸ ਰਿਹਾ ਮਹਾਰਾਜ, ਹਾਂਜੀ, ਉਹਦਾ ਥਾਨ ਵੀ ਸੱਚਾ, ਸੱਚੀ ਕੁਦਰਤ, ਹਾਂਜੀ, ਧਾਰੀਐ, ਸੱਚ ਸਿਰਜੋਨ ਜਹਾਨ। ਉਹਦੀ ਸੱਚੀ ਕੁਦਰਤ ਜਿਹੜੀ ਹੈ, ਹਾਂਜੀ, ਉਹਦੇ ਦੁਆਰਾ ਇਹ ਸਾਰੀ ਸ਼ਕਤੀ ਧਾਰਨ ਕਰ ਰਿਹਾ ਹੈ, ਸਾਰੇ ਸੰਸਾਰ ਦੀ ਸਿਰਜਣਾ ਕਰ ਰਿਹਾ। ਹਾਂਜੀ, ਸੱਚੀ ਹਾਂਜੀ, ਕੁਦਰਤ ਧਾਰੀਆਂ। ਉਹ ਜਿਹੜਾ ਸੱਚਾ ਵਾਹਿਗੁਰੂ ਆ ਨਾ, ਉਹ ਆਪਣੀ ਕੁਦਰਤ ਕਲਾ ਧਾਰ ਕੇ ਤੇ ਸੱਚ ਸਿਰਜੋਨ ਜਹਾਨ, ਉਹ ਸੱਚਾ ਵਾਹਿਗੁਰੂ ਸਾਰੇ ਜਹਾਨ ਦੀ ਸਿਰਜਣਾ ਕਰਦਾ, ਪੈਦਾ ਕਰਦਾ। ਉਹਦੇ ਫੁਰਨੇ 'ਚ ਹੀ ਸਾਰਾ ਕੁਛ ਪੈਦਾ ਹੋ ਜਾਂਦਾ, ਉਹਦੇ ਫੁਰਨੇ ਵਿੱਚ ਹੀ ਸਾਰਾ ਕੁਛ ਪੈਦਾ ਹੋ ਜਾਂਦਾ। ਇਸ ਕਰਕੇ ਕਹਿੰਦੇ ਸੱਚ ਪਾਤਸ਼ਾਹ ਅੰਮ੍ਰਿਤ ਸੱਚ ਦਾ ਪਾਤਸ਼ਾਹ ਵੀ ਸੱਚੀ, ਅੰਬਰ ਹੁਕਮ ਵੀ ਸੱਚਾ, ਸੱਚੇ ਸੱਚਾ ਥਾਨ, ਸੱਚੇ ਦਾ ਸਥਾਨ ਵੀ ਸੱਚਾ, ਸੱਚੀ ਕੁਦਰਤ ਧਾਰਿਆ। ਉਹ ਜਿਹੜਾ ਸੱਚਾ ਵਾਹਿਗੁਰੂ, ਉਹਨੇ ਸੱਚੀ ਕੁਦਰਤ ਜਿਹੜੀ ਸ਼ਕਤੀ ਹੈ ਧਾਰੀ ਹੋਈ ਕਲਾ, ਸੱਚ ਸਿਰਜਣ, ਸੱਚੇ ਨੇ ਆਪਣੀ ਕਲਾ ਨਾਲ ਹੀ ਸਾਰੇ ਜਹਾਨ ਨੂੰ ਸਾਜ ਦਿੰਦਾ। ਜਿਵੇਂ ਇੱਕ ਨਿਮਿਤ ਕਾਰਨ ਹੁੰਦਾ, ਹਾਂਜੀ, ਜਿਵੇਂ ਘੁਮਾਰ ਆ, ਟੱਕ ਆ, ਘੜਾ ਆ, ਮਿੱਟੀ ਆ, ਉਹ ਬਣਾਉਂਦਾ ਨਾ, ਇਹ ਕੋਈ ਉਪਾਦਾਨ ਕਾਰਨ ਹੁੰਦਾ। ਹੈਂ, ਤੋ ਪਰਮੇਸ਼ਰ ਜਿਹੜਾ ਸਾਰਾ ਕੁਛ ਆਪੇ ਹੀ ਕਰਦਾ। ਵੀ ਕੁਮ੍ਹਾਰ ਵਾਂਗੂ ਇਹ ਨਹੀਂ ਵੀ ਉਹਨੂੰ ਆਹ ਚੀਜ਼ਾਂ ਚਾਹੀਦੀਆਂ, ਉਹ ਆਪਣੀ ਕਲਾ ਨਾਲ, ਸ਼ਕਤੀ ਨਾਲ ਸਾਰਾ ਕੁਛ ਸਿਰਜ ਲੈਂਦਾ। ਨਾਨਕ ਜਪੀਐ ਸੱਚ ਨਾਮ ਹਉ ਸਦਾ ਸਦਾ ਕੁਰਬਾਨ। ਅਸੀਂ ਕਹਿੰਦੇ ਉਹਦਾ ਸੱਚਾ ਨਾਮ ਜਪਦੇ ਹਾਂ, ਸਦਾ ਸਦਾ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਕੁਰਬਾਨ ਜਾਂਦੇ ਹਾਂ। ਕਿਉਂਕਿ ਕਲਯੁਗ ਵਿੱਚ ਜੇ ਸਕਦਾਰੀ ਤਿਸੇ ਖੁਆਰੀ, ਚਾਕਰ ਕੇਹ ਡਰਨਾ, ਜਾਂ ਸਕਦਾਰੇ ਹੱਥੋਂ ਪਵੇ ਜੰਜੀਰੀ ਤਾਂ ਚਾਕਰ ਹੱਥੋਂ ਮਰਨਾ। ਜਿਹੜਾ ਚੌਧਰੀ ਬਣਦਾ, ਹਾਂਜੀ, ਉਹਨੂੰ ਦੁੱਖ ਹੁੰਦਾ, ਜਿਹੜਾ ਦਾਸ ਹੋ ਕੇ ਚੱਲਦਾ ਉਹਨੂੰ ਕੋਈ ਦੁੱਖ ਨਹੀਂ। ਇਸ ਕਰਕੇ ਕਹਿੰਦੇ ਆ ਕਿ ਮਹਾਰਾਜ ਦਾਸਾ ਭਾਵ ਧਾਰੋ, ਦਾਸ ਬਣ ਕੇ ਸੇਵਾ ਕਰੋ। ਪਰ ਅੱਜ ਕੱਲ੍ਹ ਹਰੇਕ ਨੂੰ ਮੈਂ ਤਾਂ ਬਹੁਤ ਵੱਡਾ ਮਹੰਤ ਹਾਂ, ਮੈਂ ਫਲਾਨਾ ਗੱਦੀ ਜਾਨਸ਼ੀਨ ਹਾਂ, ਤੇ ਤੂੰ ਗੱਦੀ ਜਾਨ ਜਾਨਸ਼ੀਨ ਕਿੱਧਰੋਂ ਹੋ ਗਿਆ? ਗੱਦੀ ਤਾਂ ਦਸਮ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਗਏ, ਪੰਜ ਪਿਆਰੇ ਤਾਬਿਆ ਕਰ ਗਏ, ਸੰਗਤ ਜਿਹੜੀ ਹੈ ਚਰਨਾਂ 'ਚ ਬੈਠੀ ਹੈ। ਹਾਂਜੀ, ਇਹ ਗੱਦੀਆਂ ਦੇ ਸਿਲਸਿਲੇ ਨਿਬੇੜ ਕੇ ਝਗੜੇ ਮਹਾਰਾਜ ਸ਼ਬਦ ਨੂੰ ਕਰ ਗਏ। ਸ਼ਬਦ ਗੁਰ ਪੀਰਾ ਗੈਰ ਗੰਭੀਰਾ, ਬਿਨ ਸ਼ਬਦ ਹੈ ਜਗ ਬਉਰਾਨਾ। ਪਰ ਫੇਰ ਨਹੀਂ ਹਟਦੇ ਲੋਕ। ਹਾਂਜੀ, ਤੇ ਇਸ ਕਰਕੇ ਫਿਰ ਉਹਦਾ ਦੁੱਖ ਵੀ ਭੋਗਣਾ ਪੈਂਦਾ। ਉਹ ਫਿਰ ਜਿਵੇਂ ਲਦਾਈ ਕੇ ਸੱਪ ਵਾਲੀ ਹਾਲਤ ਹੈ ਨਾ, ਉਹ ਫਿਰ ਹੁੰਦੀ ਹੈ। ਜਿਹੜੇ ਇਸ ਤਰ੍ਹਾਂ ਬਣ ਬਣ ਰਹਿੰਦੇ, ਅੰਤ ਨੂੰ ਇਹੋ ਜਿਹੀ ਦੁਰਦਸ਼ਾ ਉਹਨਾਂ ਦੀ ਹੁੰਦੀ ਹੈ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਉਪਦੇਸ਼ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।